ਦੋਸਤੋ, ਦੁਨੀਆ ਵਿੱਚ ਸਭ ਤੋਂ ਵੱਧ ਮਸ਼ਹੂਰ ਹੋਈ casio ਕੰਪਨੀ ਦੀ ਇਹ F ਇਕਾਨਵੇਂ W ਘੜੀ, ਜਿਸ ਨੂੰ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਤੋਂ ਲੈ ਕੇ ਅੱਤਵਾਦ ਦੇ ਸਰਗਨਾ ਕਹੇ ਜਾਂਦੇ ਉਸਾਮਾ ਬਿਨ ਲਾਦੇਨ ਹਰ ਵਕਤ ਆਪਣੇ ਗੁੱਟ ਤੇ ਸਜਾ ਕੇ ਰੱਖਦੇ ਸਨ। ਹਾਲੀਵੁੱਡ ਫਿਲਮਾਂ ਦੇ ਵੱਡੇ ਵੱਡੇ ਐਕਟਰ ਇਸ ਘੜੀ ਨੂੰ ਬੰਨ੍ਹਦੇ ਹੁੰਦੇ ਸਨ। ਜਾਪਾਨ ਵਿੱਚ ਬਣੀ ਇਹ ਘੜੀ ਬੜੇ ਥੋੜ੍ਹੇ ਸਮੇਂ ਵਿੱਚ ਪੂਰੇ ਯੂਰਪ, ਅਮਰੀਕਾ ਦੇ ਲੋਕਾਂ ਲਈ ਇੱਕ ਅਮੀਰੀ ਦਾ ਸਟੇਟਸ ਸਿੰਬਲ ਬਣ ਜਾਂਦੀ ਹੈ। ਜਾਪਾਨ, ਯੂਰਪ, ਅਮਰੀਕਾ ਵਿੱਚ ਖਾਸ ਕਰ ਆਰਮੀ ਦੇ ਵੱਡੇ ਵੱਡੇ ਮੇਜਰ, ਵੱਡੇ ਅਧਿਕਾਰੀ ਇਸ ਘੜੀ ਦੇ ਬੇਹੱਦ ਦੀਵਾਨੇ ਸਨ। ਕਦੇ ਇਹ ਘੜੀ ਪੂਰੀ ਦੁਨੀਆ ਲਈ ਅਮੀਰੀ ਦਾ ਇੱਕ ਵਿਖਾਵਾ ਹੁੰਦੀ ਹੈ, ਪਰ ਫਿਰ ਸਮਾਂ ਐਸਾ ਆਉਂਦਾ ਹੈ ਕਿ ਇਸ ਘੜੀ ਨੂੰ ਅੱਤਵਾਦੀਆਂ ਦੀ ਘੜੀ ਦਾ ਨਾਮ ਦਿੱਤਾ ਗਿਆ। ਮਹਿਜ ਸਤਾਰਾਂ ਸੌ ਰੁਪਏ ਦੀ ਇਹ ਘੜੀ ਅੱਤਵਾਦੀਆਂ ਦੀ ਮਨਪਸੰਦੀ ਦਾ ਹਥਿਆਰ ਬਣ ਜਾਂਦੀ ਹੈ। ਕਿਵੇਂ casio ਕੰਪਨੀ ਦੀ ਇਸ ਘੜੀ ਦੀ ਪਹਿਚਾਣ ਅਲਕਾਇਦਾ ਦੇ ਨਾਮ ਨਾਲ ਹੋਣ ਲੱਗੀ ਸੀ? ਕਿਉਂ ਸਿਰਫ ਐਸੇ ਘੜੀ ਨੂੰ ਹੀ ਦੁਨੀਆ ਦੇ ਸਭ ਤੋਂ ਵੱਡੇ ਅੱਤਵਾਦੀ ਹਮਲਿਆਂ ਵਿੱਚ ਆਤੰਕ ਦੇ ਇੱਕ ਹਥਿਆਰ ਵਜੋਂ ਵਰਤਿਆ ਗਿਆ? ਕਿਉਂ ਅਮਰੀਕਾ ਵਿੱਚ ਨੌਂ ਗਿਆਰਾਂ ਹਮਲੇ ਤੋਂ ਬਾਅਦ ਇਹ ਘੜੀ ਬੰਨ੍ਹਣ ਵਾਲੇ ਹਰ ਸ਼ਖਸ ਨੂੰ ਜਾਂਚ ਏਜੰਸੀਆਂ ਇੱਕ ਆਤੰਕੀ ਦੇ ਰੂਪ ਵਿੱਚ ਦੇਖਦੀਆਂ ਹੁੰਦੀਆਂ ਸਨ? ਅਖੀਰ ਇਸ casio ਕੰਪਨੀ ਦੀ F ਇਕਾਨਵੇਂ W ਘੜੀ ਵਿੱਚ ਐਸਾ ਕੀ ਸੀ ਕਿ ਪਹਿਲਾਂ ਇਹ ਘੜੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੋਈ ਤੇ ਫਿਰ ਪੂਰੀ ਦੁਨੀਆ ਵਿੱਚ ਬਦਨਾਮ ਹੋ ਗਈ? ਜਾਣਦੇ ਹਾਂ ਇਸ ਘੜੀ ਦੀ ਅਸਲ ਕਹਾਣੀ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਚੱਲ ਰਿਹਾ ਸੀ ਉੱਨੀ ਸੌ ਅੱਸੀ ਦਾ। ਸਾਲ ਉੱਨੀ ਸੌ ਅੱਸੀ ਦੇ ਵਿੱਚ ਜਾਪਾਨ ਦੀ ਇੱਕ casio ਨਾਮ ਦੀ ਕੰਪਨੀ ਪਹਿਲਾ ਕੈਲਕੂਲੇਟਰ ਬਣਾਉਂਦੀ ਹੈ। ਕੈਲਕੂਲੇਟਰ ਤੋਂ ਬਾਅਦ ਕੰਪਨੀ ਦਾ ਟਾਰਗੇਟ ਹੁਣ ਇੱਕ ਬਿਹਤਰੀਨ ਘੜੀ ਬਣਾਉਣ ਦਾ ਸੀ, ਇੱਕ ਐਸੀ ਘੜੀ ਜੋ ਲੋਕਾਂ ਦੀ ਜ਼ਿੰਦਗੀ ਆਸਾਨ ਅਤੇ ਸੁਖਾਲੀ ਬਣਾਵੇ। ਵੈਸੇ casio ਕੰਪਨੀ ਸਾਲ ਉੱਨੀ ਸੌ ਚੁਹੱਤਰ ਦੇ ਵਿੱਚ ਆਪਣੀ ਪਹਿਲੀ ਡਿਜੀਟਲ ਘੜੀ ਬਣਾ ਚੁੱਕੀ ਸੀ, ਪਰ ਇਸ ਪਹਿਲੀ ਘੜੀ ਵਿੱਚ ਇੱਕ ਦਿੱਕਤ ਸੀ। ਇਹ ਘੜੀ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਬਾਹਰ ਸੀ। ਅੱਜ ਵੀ ਜੇਕਰ ਇਸ ਘੜੀ ਨੂੰ ਖਰੀਦਣ ਜਾਈਏ ਤਾਂ ਇਸ ਪਹਿਲੀ ਘੜੀ ਦੀ ਕੀਮਤ ਚਾਲੀ ਹਜ਼ਾਰ ਰੁਪਏ ਤੋਂ ਵੀ ਜ਼ਿਆਦਾ ਹੈ। ਇਸ ਲਈ ਸਾਲ ਉੱਨੀ ਸੌ ਅੱਸੀ ਦੇ ਵਿੱਚ ਕੰਪਨੀ ਆਪਣੇ ਇੱਕ ਇੰਜੀਨੀਅਰ ਨੂੰ ਨਵੀਂ ਘੜੀ ਬਣਾਉਣ ਦਾ ਕੰਮ ਸੌਂਪਦੀ, ਜਿਹੜੀ ਘੜੀ ਸਸਤੀ ਹੋਵੇ, ਟਿਕਾਊ ਹੋਵੇ ਤੇ ਹਰ ਕਿਸੇ ਦੇ ਗੁੱਟ ਦੇ ਮੇਚ ਆ ਜਾਵੇ। ਇਸ ਤੋਂ ਨੌਂ ਸਾਲਾਂ ਬਾਅਦ ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ casio ਕੰਪਨੀ ਆਪਣੀ F ਇਕਾਨਵੇਂ W ਘੜੀ ਜਾਪਾਨ ਵਿੱਚ ਰਿਲੀਜ਼ ਕਰਦੀ ਹੈ। ਇਸ F ਇਕਾਨਵੇਂ W ਦਾ ਭਾਰ ਸਿਰਫ ਇੱਕੀ ਗ੍ਰਾਮ ਹੁੰਦਾ। ਇਸ ਘੜੀ ਤੇ ਤਿੰਨ ਬਟਨ ਲੱਗੇ ਹੋਏ ਸਨ, ਜੋ ਲਾਈਟ, ਅਲਾਰਮ ਅਤੇ ਸਟਾਪ ਵਾਚ ਵਾਸਤੇ ਵਰਤੇ ਜਾਂਦੇ ਸਨ। ਸ਼ੁਰੂਆਤ ਵਿੱਚ ਇਸ ਘੜੀ ਦੀ ਕੀਮਤ ਸਤਾਰਾਂ ਸੌ ਰੁਪਏ ਰੱਖੀ ਗਈ ਸੀ। ਉਹਨਾਂ ਦਿਨਾਂ ਵਿੱਚ ਵੀ ਇਹ ਰਕਮ ਕਾਫੀ ਵੱਡੀ ਸੀ, ਪਰ ਫਿਰ ਵੀ ਘੜੀ ਦੀ ਸੇਲ ਤੇ ਕੋਈ ਫਰਕ ਨਹੀਂ ਪੈਂਦਾ। ਲੋਕਾਂ ਵਿੱਚ ਇਸ ਘੜੀ ਦਾ ਕਰੇਜ਼ ਹੋ ਗਿਆ। ਉਦੋਂ ਇਸ ਘੜੀ ਦੀ ਲਾਈਫ ਸੱਤ ਸਾਲ ਦੱਸੀ ਜਾਂਦੀ ਸੀ। ਹੌਲੀ-ਹੌਲੀ ਇਹ ਘੜੀ ਲੋਕਾਂ ਵਿੱਚ ਬੜੀ ਮਨਪਸੰਦ ਹੁੰਦੀ ਗਈ। ਇੱਥੋਂ ਤੱਕ ਕਿ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਵੀ ਇਹ ਘੜੀ ਬੰਨ੍ਹਦੇ ਦਿਖਾਈ ਦਿੰਦੇ ਸਨ।
ਹਾਲੀਵੁੱਡ ਫਿਲਮਾਂ ਵਿੱਚ ਘੜੀ ਦੇ ਚਰਚੇ ਹੋਣ ਲੱਗੇ। ਜਾਪਾਨ ਤੋਂ ਬਾਅਦ ਘੜੀ ਦਾ ਕਰੇਜ਼ ਯੂਰਪ, ਅਮਰੀਕਾ ਤੱਕ ਫੈਲ ਗਿਆ। ਖਾਸ ਕਰ ਆਰਮੀ ਦੇ ਵਿੱਚ ਹਰ ਦੂਜੇ ਵੱਡੇ ਫੌਜ ਅਧਿਕਾਰੀ ਦੇ ਗੁੱਟ ਤੇ ਇਹ ਘੜੀ ਬੱਝੀ ਦਿਖਾਈ ਦਿੰਦੀ ਸੀ। ਅਮਰੀਕੀ ਲੋਕਾਂ ਦਾ ਇਹ ਘੜੀ ਹੁਣ ਆਮ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕੀ ਹੁੰਦੀ ਹੈ। ਪਰ ਫਿਰ ਸਾਲ ਆਉਂਦਾ ਹੈ ਦੋ ਹਜ਼ਾਰ ਗਿਆਰਾਂ ਦਾ, ਤਰੀਕ ਸੀ ਗਿਆਰਾਂ ਸਤੰਬਰ, ਜਿਸ ਦਿਨ ਅਮਰੀਕਾ ਦੇ ਵਰਲਡ ਟ੍ਰੇਡ ਸੈਂਟਰ ਤੇ ਹਮਲਾ ਹੁੰਦਾ। ਇਸ ਹਮਲੇ ਤੋਂ ਬਾਅਦ ਅਮਰੀਕਾ ਲਦੇਨ ਦੇ ਅੱਤਵਾਦੀ ਸੰਗਠਨ ਅਲ-ਕਾਇਦਾ ਦੇ ਗੁਰਗਿਆਂ ਦੀ ਇੱਕ ਇੱਕ ਚੀਜ਼ ਛਾਂਟਣੀ ਸ਼ੁਰੂ ਕਰਦਾ ਹੈ। ਅੱਤਵਾਦੀਆਂ ਦੀ ਫੜੋ ਫੜਾਈ ਸ਼ੁਰੂ ਹੁੰਦੀ ਹੈ ਤੇ ਸਾਰਿਆਂ ਨੂੰ ਅਮਰੀਕਾ ਦੀ ਇੱਕ ਜੇਲ੍ਹ ਵਿੱਚ ਬੰਦ ਕੀਤਾ ਜਾਂਦਾ। ਫੜੇ ਗਏ ਸਾਰੇ ਆਤੰਕੀਆਂ ਤੇ ਨੌਂ ਗਿਆਰਾਂ ਹਮਲੇ ਵਿੱਚ ਸ਼ਾਮਲ ਹੋਣ ਦਾ ਸ਼ੱਕ ਸੀ, ਪਰ ਇਸੇ ਦੌਰਾਨ ਜੇਲ੍ਹ ਵਿੱਚ casio F ninety one W ਘੜੀ ਨੂੰ ਲੈ ਕੇ ਇੱਕ ਘਟਨਾ ਵਾਪਰਦੀ ਹੈ। ਹੁੰਦਾ ਕੀ ਹੈ ਕਿ ਜਿਹੜੇ ਅੱਤਵਾਦੀ ਫੜੇ ਜਾਂਦੇ ਹਨ, ਉਹਨਾਂ ਕੋਲੋਂ casio ਦੀਆਂ ਇਹ ਘੜੀਆਂ ਵੀ ਮਿਲਦੀਆਂ। ਸਾਰਿਆਂ ਕੋਲ ਸਿਰਫ ਇਹੀ ਇੱਕ ਕਿਸਮ ਦੀ ਘੜੀ ਸੀ, ਜਿਸ ਤੋਂ ਬਾਅਦ ਇਸ ਘੜੀ ਨੂੰ ਆਤੰਕ ਦੀ ਘੜੀ ਦਾ ਨਾਮ ਦੇ ਦਿੱਤਾ ਜਾਂਦਾ ਹੈ। ਸਿਰਫ ਇਸੇ ਘੜੀ ਕਾਰਨ ਹੀ ਉਹਨਾਂ ਨੂੰ ਵੱਧ ਸਮੇਂ ਤੱਕ ਜੇਲ੍ਹ ਵਿੱਚ ਰੱਖਿਆ ਗਿਆ ਸੀ। ਇੱਕ ਰਿਪੋਰਟ ਮੁਤਾਬਕ ਇਹ ਘੜੀ ਆਤੰਕੀਆਂ ਨੂੰ ਉਹਨਾਂ ਦੇ ਕੋਰਸ ਦੇ ਦੌਰਾਨ ਦਿੱਤੀ ਜਾਂਦੀ ਸੀ। ਇਸ ਘੜੀ ਤੋਂ ਇੱਕ ਟਾਈਮਿੰਗ ਡਿਵਾਈਸ ਬਣਾਉਣ ਦੀ ਉਹਨਾਂ ਨੂੰ ਟ੍ਰੇਨਿੰਗ ਮਿਲੀ ਹੁੰਦੀ ਸੀ। ਫੜੇ ਗਏ ਇੱਕ ਤਿਹਾਈ ਮੁਲਜ਼ਮ ਜਿਨ੍ਹਾਂ ਕੋਲੋਂ ਇਹ ਘੜੀਆਂ ਬਰਾਮਦ ਹੋਈਆਂ ਸਨ, ਉਹਨਾਂ ਸਾਰਿਆਂ ਦਾ ਹੀ ਬੰਬ ਧਮਾਕਿਆਂ ਦੇ ਨਾਲ ਕੋਈ ਨਾ ਕੋਈ ਕਨੈਕਸ਼ਨ ਜ਼ਰੂਰ ਸੀ, ਜਿਨ੍ਹਾਂ ਨੇ ਜਾਂ ਤਾਂ ਬੰਬ ਬਣਾਉਣ ਦੀ ਟ੍ਰੇਨਿੰਗ ਲਈ ਸੀ ਜਾਂ ਉਹ ਐਸੀ ਜਗ੍ਹਾ ਨਾਲ ਜੁੜੇ ਹੋਏ ਸਨ ਜਿੱਥੇ ਆਈ ਈ ਡੀ ਬਣਾਏ ਜਾਂਦੇ ਸਨ। ਅਮਰੀਕਾ ਵੱਲੋਂ ਫੜੇ ਗਏ ਪੰਜਾਹ ਆਤੰਕੀਆਂ ਦੀਆਂ ਫਾਈਲਾਂ ਵਿੱਚ ਵਾਰ-ਵਾਰ casio ਦੀ ਇਸ ਘੜੀ ਦਾ ਜ਼ਿਕਰ ਹੋਇਆ। ਵਿਕੀਲੀਕਸ ਮੁਤਾਬਕ ਪਾਕਿਸਤਾਨ ਅਤੇ ਅਫਗਾਨਿਸਤਾਨ ਵਿੱਚ ਇਸ ਘੜੀ ਨੂੰ ਬਣਾਉਣ ਲਈ ਕਈ ਵਰਕਸ਼ਾਪਾਂ ਬਣੀਆਂ ਹੋਈਆਂ ਸਨ। ਕੁਝ ਲੋਕਾਂ ਨੇ ਉਸ ਵਕਤ ਇਹ ਤਰਕ ਦਿੱਤੇ ਕਿ ਜਿਹੜੀ ਘੜੀ ਨੂੰ ਪੂਰੀ ਦੁਨੀਆ ਵਿੱਚ ਹਰ ਤੀਜਾ ਵਿਅਕਤੀ ਆਪਣੇ ਗੁੱਟ ਤੇ ਬੰਨ੍ਹੀ ਫਿਰਦਾ ਹੈ, ਫਿਰ ਇਸ ਨੂੰ ਅੱਤਵਾਦੀਆਂ ਦੀ ਘੜੀ ਕਹਿਣਾ ਕਿੰਨਾ ਕੁ ਜਾਇਜ਼ ਹੈ। ਤਰਕ ਇਹ ਵੀ ਦਿੱਤੇ ਗਏ ਕਿ ਜਿਸ ਜੇਲ੍ਹ ਵਿੱਚ ਇਹਨਾਂ ਅੱਤਵਾਦੀਆਂ ਨੂੰ ਰੱਖਿਆ ਗਿਆ ਸੀ, ਉਸ ਜੇਲ੍ਹ ਵਿੱਚ ਤਾਇਨਾਤ ਪੁਲਿਸ ਵਾਲਿਆਂ ਨੇ ਵੀ ਇਹੀ ਘੜੀਆਂ ਬੰਨ੍ਹੀਆਂ ਹੋਈਆਂ ਸਨ। ਹਾਲਾਂਕਿ ਇਸ ਪੂਰੇ ਮਾਮਲੇ ਉੱਤੇ casio company ਨੇ ਆਪਣਾ ਕੋਈ ਵੀ ਪੱਖ ਨਹੀਂ ਦੱਸਿਆ। ਹੁਣ ਤੁਹਾਡੇ ਸਭ ਦੇ ਮਨ ਵਿੱਚ ਇਹ ਸਵਾਲ ਉੱਠਦਾ ਹੋਵੇਗਾ ਕਿ ਆਖਰ ਅਲਕਾਇਦਾ ਇਸ ਘੜੀ ਦਾ ਇਸਤੇਮਾਲ ਬੰਬ ਬਣਾਉਣ ਲਈ ਕਿਵੇਂ ਕਰਦਾ ਸੀ? ਤਾਂ ਇਸ ਦੇ ਜਵਾਬ ਵਿੱਚ ਇੱਕ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ F ninety one W ਘੜੀ ਨੂੰ ਅਲਕਾਇਦਾ ਵਰਗੇ ਖਤਰਨਾਕ ਸੰਗਠਨ ਆਪਣੇ ਬਣਾਏ ਹੋਏ ਬੰਬ ਜਾਂ ਆਈ ਈ ਡੀ ਵਿੱਚ ਇੱਕ ਟਾਈਮਰ ਦੇ ਤੌਰ ਤੇ ਵਰਤਦੇ ਹੁੰਦੇ ਸਨ, ਕਿਉਂਕਿ ਇਹ ਘੜੀ ਬੜੀ ਸਸਤੀ, ਜ਼ਿਆਦਾ ਸਮੇਂ ਤੱਕ ਚੱਲਣ ਵਾਲੀ ਤੇ ਬੜੀ ਆਸਾਨੀ ਨਾਲ ਮਿਲ ਜਾਣ ਵਾਲੀ ਸੀ। ਇਸ ਘੜੀ ਨੂੰ ਆਤੰਕੀ ਟ੍ਰੇਨਿੰਗ ਕੈਂਪਾਂ ਵਿੱਚ ਲਿਜਾਣਾ ਵੀ ਬੜਾ ਆਸਾਨ ਹੁੰਦਾ ਸੀ।
ਜਿਸ ਕਰਕੇ ਇਸ ਘੜੀ ਦੀ ਵਰਤੋਂ ਧਮਾਕਿਆਂ ਵਾਸਤੇ ਕੀਤੀ ਜਾਂਦੀ। ਸਿਰਫ ਇੱਕ ਸਰਕਟ ਬੋਰਡ, ਇੱਕ ਨੌਂ ਵੋਲਟ ਦੀ ਬੈਟਰੀ, ਇੱਕ ਧਮਾਕੇ ਵਾਲਾ ਕੈਮੀਕਲ ਤੇ ਇੱਕ casio ਘੜੀ, ਸਿਰਫ ਇਸੇ ਨਾਲ ਹੀ ਅੱਤਵਾਦੀ ਬੰਬ ਬਣਾ ਲੈਂਦੇ ਸਨ। ਘੜੀ ਦੇ ਅਲਾਰਮ ਨੂੰ ਇੱਕ ਖਾਸ ਟਾਈਮ ਤੇ ਸੈੱਟ ਕੀਤਾ ਜਾਂਦਾ। ਜਿਵੇਂ ਹੀ ਅਲਾਰਮ ਵੱਜਦਾ, ਪੂਰੇ ਸਰਕਟ ਵਿੱਚ ਕਰੰਟ ਦੌੜਦਾ ਤੇ ਫਿਰ ਹੁੰਦਾ ਧਮਾਕਾ। ਖਾਸ ਗੱਲ ਇਹ ਵੀ ਸੀ ਕਿ ਇਸ ਘੜੀ ਵਿੱਚ ਤੇਈ ਘੰਟੇ ਉਨਾਹਠ ਮਿੰਟ ਅਤੇ ਉਨਾਹਠ ਸੈਕਿੰਡ ਤੱਕ ਦਾ ਟਾਈਮਰ ਸੈੱਟ ਕੀਤਾ ਜਾ ਸਕਦਾ ਸੀ। ਇਸ ਨਾਲ ਧਮਾਕਾ ਕਰਨ ਵਾਲੇ ਨੂੰ ਆਪਣੀ ਮਰਜ਼ੀ ਦਾ ਸਮਾਂ ਮਿਲ ਜਾਂਦਾ ਕਿ ਉਹ ਘੜੀ ਨੂੰ ਐਕਟਿਵ ਕਰਕੇ ਜਿੰਨਾ ਵੀ ਦੂਰ ਹੋ ਸਕਦਾ ਹੋਵੇ, ਉੱਥੋਂ ਚਲਿਆ ਜਾਂਦਾ ਸੀ। casio ਦੀ ਇਸ ਘੜੀ ਨੂੰ ਇੱਕ ਧਮਾਕੇ ਵਜੋਂ ਵਰਤਣ ਦਾ ਇੱਕ ਬੜਾ ਲੰਮਾ ਪੈਟਰਨ ਬਣ ਗਿਆ। ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਵੱਡੇ ਹਮਲਿਆਂ ਵਿੱਚ casio ਦੀ F ninety one W ਦਾ ਇਸਤੇਮਾਲ ਇੱਕ ਟਾਈਮਰ ਦੇ ਰੂਪ ਵਿੱਚ ਕੀਤਾ ਗਿਆ ਸੀ। ਲਦੇਨ ਤੋਂ ਇਲਾਵਾ ਉਸਦੇ ਦੂਜੇ ਵੱਡੇ ਸਾਥੀ ਵੀ ਇਹੀ ਘੜੀ ਬੰਨ੍ਹਦੇ ਦਿਖਾਈ ਦਿੰਦੇ ਸਨ। ਇਹਨਾਂ ਵੱਡੇ ਹਾਦਸਿਆਂ ਤੇ ਹਮਲਿਆਂ ਕਾਰਨ ਹੀ casio ਦੀ F ninety one W ਘੜੀ ਅੱਤਵਾਦ ਦਾ ਇੱਕ ਸਿੰਬਲ ਬਣ ਚੁੱਕੀ ਸੀ। ਹਾਲਾਂਕਿ ਇਸ ਸਭ ਤੋਂ ਛੁੱਟ ਇੱਕ ਤੱਥ ਇਹ ਵੀ ਹੈ ਕਿ ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਲਾਂਚ ਕਰਨ ਤੋਂ ਬਾਅਦ casio company ਨੇ ਇਸ ਘੜੀ ਵਿੱਚ ਅੱਜ ਤੱਕ ਵੀ ਕੋਈ ਬਦਲਾਅ ਨਹੀਂ ਕੀਤਾ, ਨਾ ਹੀ ਅੱਤਵਾਦ ਨਾਲ ਨਾਮ ਜੁੜਨ ਤੇ ਕੋਈ ਵੀ ਸਫਾਈ ਕੰਪਨੀ ਵੱਲੋਂ ਦਿੱਤੀ ਗਈ ਸੀ। ਪਰ ਅੱਜ ਤੱਕ ਇੰਨਾ ਕੁਝ ਹੋ ਜਾਣ ਤੇ ਵੀ casio ਦੀ ਲੋਕਪ੍ਰਿਯਤਾ ਵਿੱਚ ਕੋਈ ਵੀ ਬਦਲਾਵ ਨਹੀਂ ਆਇਆ ਹੈ। ਸੋ ਦੋਸਤੋ, ਇਹ ਸੀ ਕਹਾਣੀ ਦੁਨੀਆ ਦੀ ਸਭ ਤੋਂ ਮਸ਼ਹੂਰ casio F ninety one W ਘੜੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।